ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਸਪਰੇਅ ਵਾਲਾ ਪੰਪ ਲੈ ਕੇ ਆਏ ਆ ਤੇ ਅੱਜ ਕਰਨੀ ਆ ਕਬਾੜ ਤੋਂ ਸਪਰੇਅ। ਆਪਣੇ ਕੁਛ ਕੁ 8-9 ਕਿੱਲਿਆਂ ਦੇ ਵਿੱਚ, ਲਗਭਗ 10 ਕੁ ਕਿੱਲਿਆਂ ਦੇ ਵਿੱਚ ਕਬਾੜ ਬਹੁਤ ਹੈ, ਜਿਹਦੀ ਨਾ ਤਾਂ ਗਡਾਈ ਹੋਣੀ ਤੀ ਤੇ ਆਖਿਰਕਾਰ ਸਾਡਾ ਖੇਤੀਬਾੜੀ ਮੰਤਰੀ ਕਹਿੰਦਾ ਵੀ ਸਪਰੇਅ ਕਰਨੀ ਹੈ, ਪੰਪ ਚੱਕ ਲਓ। ਨਾਲ ਤਾਂ ਪੰਪ ਕਹਿੰਦਾ ਊਂ ਵੀ ਆਪਾਂ ਨੇ ਥੋੜ੍ਹੇ ਦਿਨ, ਇੱਕ ਦੋ ਚਾਰ ਦਿਨਾਂ ਤੋਂ ਆਪਾਂ ਨੇ ਤੇਲੇ ਦੀ ਵੀ ਸ਼ੁਰੂ ਕਰਨੀ ਹੈ ਤੇ ਉਹਦੇ ਕਰਕੇ ਆਪਾਂ ਨੇ ਕਹਿੰਦਾ ਵੀ ਸਪਰੇਅ ਦਾ ਕੰਮ ਸ਼ੁਰੂ ਕਰ ਦਈਏ। ਤੇ ਅੱਜ ਆਪਾਂ ਨੇ ਨਾਲੇ ਤਾਂ ਪੰਪ ਪੁੰਪ ਚੱਲਦਾ ਹੋ ਜੂ, ਗਰੀਸ ਗਰੂਸ ਕਰਤਾ ਪੰਪ। ਤੇ ਅੱਜ ਬਸ ਅਸੀਂ ਬੰਦੇ ਚਾਰ ਆ ਤੇ ਬਾਕੀ ਖੇਤਾਂ ਨੂੰ ਲਵਾਈ ਵੀ ਆ ਹਵਾ, ਇੰਨਾ ਜ਼ਿਆਦਾ ਮਤਲਬ ਖੇਤਾਂ ਦੇ ਵਿੱਚ ਪੈਰ ਨਹੀਂ ਕੱਢਦਾ। ਹਾਂ, ਹਾਂ, ਹਾਂ। ਚਾਚਾ ਅੱਜ ਰਾਤ ਆਇਆ ਸੀ ਡਿਊਟੀ ਤੋਂ, ਮਖਾਂ ਵੀ ਤੂੰ ਹੁਣ ਬਾਅਦ ਚ ਦੁਪਹਿਰ ਨੂੰ ਤੈਨੂੰ ਵਿਹਲਾ ਕਰ ਦੇਣਾ 12-1 ਵਜੇ ਤੱਕ। ਬਾਕੀ ਦੇਖਦੇ ਆਂ ਵੀ ਰੱਬ ਕਦ ਕੁ ਵਿਹਲਾ ਕਰਾਉਂਦਾ, ਖੜਤ ਨਾ ਪਵੇ। ਪੰਪ ਵੀ ਬੜਾ
ਕਹਿੰਦੇ ਉਹ ਕੰਮ ਹੋ ਗਿਆ, ਕਹਿੰਦੇ ਆਉਣਾ ਆਪਣੇ ਹੱਥ ਆ,
ਜਾਣਾ ਸਾਡੇ ਹੱਥ ਆ। ਜਾਣਾ ਸਾਡੇ ਹੱਥ ਆ। ਪੰਪ ਬੜਾ ਭਰ ਕੇ ਲਿਆਇਆ, ਦੇਖਦੇ ਆਂ ਵੀ ਉਹ 8 ਕਿੱਲੇ ਚ ਲੱਗਦਾ 10 ਨਿਕਲਣ। ਤੇ ਬਾਕੀ ਇਹਦੇ ਬਾਈ ਇੱਕ ਵਾਰ ਸਾਰੇ ਵੀਰ ਜਿੰਨੇ ਵੀ ਆਪਣਾ ਕੋਈ ਵੀ ਉਹਨਾਂ ਕੋਲੇ ਪੰਪ ਆ ਸਪਰੇਅ ਵਾਲਾ ਹਨਾ, ਤਾਂ ਇੱਕ ਵਾਰ ਆਹ ਗਰੀਸਿੰਗ ਪੁਆਇੰਟ ਆ ਜਿਹੜੇ ਇਹਦੇ ਆਹ ਮਤਲਬ ਭਰ ਕੇ ਕੱਪ ਲਾ ਦਿਆ ਕਰੋ ਦੁਬਾਰ ਤੇ। ਜਿਵੇਂ ਰੋਜ਼ ਚੱਲਦਾ ਦਿਹਾੜੀ ਦੇ ਨੇ, ਸਾਰਾ ਸਵੇਰ ਤੋਂ ਸ਼ਾਮ ਤੱਕ ਚੱਲਿਆ ਤਾਂ ਮਤਲਬ ਇਹਨਾਂ ਨੂੰ ਕੱਪਾਂ ਨੂੰ ਦੋ ਦੋ ਚੂੜੀਆਂ ਕੱਸ ਦਿਆ ਕਰੋ ਹਨਾ, ਤੇ ਕੱਪ ਜ਼ਰੂਰ ਭਰਿਆ ਕਰੋ। ਤੇ ਉਸ ਤੋਂ ਬਾਅਦ ਆਪਣਾ ਫਿਲਟਰ ਆ, ਨੀਚੇ ਵਾਲਾ ਫਿਲਟਰ ਵੀ ਆਪਣਾ ਸਾਫ਼ ਕਰ ਲਿਆ। ਐਤਕੀ ਇੱਕ ਪਾਈਪ ਦੀ ਲੈਂਥ ਕੱਢੀ ਅਸੀਂ ਨੇ ਵਿੱਚੋਂ, ਉਹਦੇ ਨਾਲ ਥੋੜ੍ਹੀ ਜਿਹੀ ਕਰੈਕ ਹੋ ਗਈ ਸੀ। ਚਾਚੀ, ਪਾਈਪ ਦਾ ਕੰਮ ਕਰਾ ਲਿਆ ਅੱਜ? ਇਹ ਹੁਣ ਕਿੰਨੇ ਕੁ ਕਿੱਲਿਆਂ ਦਾ ਪਾਈਪ ਆ ਇਹ? 3 ਕੁ ਕਿੱਲਿਆਂ ਦਾ ਹੋਣਾ। ਚੱਲ ਲੱਗ ਜਾਣਾ, ਲੱਗ ਜਾਣਾ ਆਪਾਂ ਨੂੰ ਪਤਾ, ਲੱਗ ਜਾਣਾ ਆਪਾਂ ਨੂੰ।
ਨਾ, 3 ਕਿੱਲਿਆਂ ਦਾ ਤਾਂ ਨਹੀਂ ਹੈਗਾ ਵਾ ਭਾਈ।
ਤਿੰਨ ਤੋਂ ਘੱਟ ਹੋਊਗਾ ਇਹ।
2.5 ਕੁ ਕਿੱਲਿਆਂ ਦਾ ਪਾਈਪ।
ਚੱਲ।
ਉਹ ਜੋੜ ਲੱਗ ਜਾਣਾ।
ਤੇ ਬਾਕੀ ਤੂੜੀ ਦਾ ਰੇਟ ਵੀ ਜਾ ਰਿਹਾ ਉੱਪਰ ਨੂੰ ਤਕਰੀਬਨ। ਜਿਹੜੀ ਚੰਡੀਗੜ੍ਹ, ਸਾਡੇ ਏਰੀਏ 'ਚ ਚੰਡੀਗੜ੍ਹ ਜਾਂਦੀ ਹੈ ਤੂੜੀ, ਉਹ ਲੱਗਣ ਲੱਗ ਗਈ 600 ਰੁਪਏ ਨੂੰ। ਆਪਣੇ ਪਿੰਡੋਂ ਉਰੇ ਤੇ ਉਰੇ ਤੋਂ ਜਣੀ 390, 400 ਨੂੰ ਆਹ ਰੇਟ ਨੂੰ ਚੱਕੀ ਜਾਂਦੇ ਤੂੜੀ। ਤੇ ਆਪਣੀ ਪਿੰਡ ਵਾਲੀ ਮੋਟਰ, ਆਪਣੀ ਘਰ ਦੀ ਮੋਟਰ ਹੈਗੀ ਇਹ। ਤੇ ਆਹ ਝੋਨਾ ਆਪਣਾ 124 ਝੋਨਾ ਇਹ, ਤੇ ਇਹਨੂੰ ਹੋ ਗਏ ਤਕਰੀਬਨ 30 ਕੁ ਦਿਨ ਹਨਾ ਲੱਗੇ ਨੂੰ, 30 ਤੋਂ 35 ਦਿਨ ਦੇ ਵਿੱਚ ਵਿੱਚ। ਜਦੋਂ 40 ਕੁ ਤੋਂ ਇਹਨੇ ਕ੍ਰਾਸ ਕਰ ਜਾਣਾ ਆਪਾਂ ਨੇ, ਜਦੀ ਇਹਦੇ ਪਰ ਤੇਲੇ ਦੀਆਂ ਸਪਰੇਹਾਂ ਚੱਕ ਲੈਣੀਆਂ। ਤੇ ਇਹਦਾ ਬੂਝਾ ਜਿੰਨਾ ਹੋ ਗਿਆ ਤਾਂ ਇੰਨਾ ਹੀ ਬਹੁਤ ਹੈ। ਇਹਦੇ ਵਿੱਚ ਜ਼ਿਆਦਾ ਰੇਹ ਪਾਇਆ ਵਾ ਵੀ ਫਿਰ ਖਰਾਬ ਕਰਦਾ ਕੰਮ। ਤੇ ਇਹ ਮੋਟਰ ਤੇ ਆਪਣੀ ਤੇ ਸਾਰੀ ਗੋਗੀ ਉਰੇ ਤਾਂ ਸਾਰੀ 24 ਆ ਨਾ ਆਪਣੀ, ਹਨਾ। ਮੌਸਮ ਦੇਖੋ ਕਿੰਨਾ ਜ਼ਿਆਦਾ ਘੈਂਟ ਵੀ ਹੋਇਆ ਵਾ ਪੂਰਾ। ਦੇਖੋ ਕੀ ਬੱਦਲ ਦੇ।
ਬੱਦਲ ਇੰਨਾ ਸ਼ੁਕਰ ਲੰਘ ਗਿਆ।
ਹਾਂ, ਨਹੀਂ ਦਿਖਾਇਆ ਵਾ ਤਾਂ ਹੈਗਾ 4 ਕੁ ਵਜੇ ਮੀਂਹ। ਚੇੜ ਜਿਹਾ ਪਾਇਆ ਵਾ ਇਹ ਚ, ਇਹ ਚ ਨਹੀਂ ਪਾਇਆ ਵਾ।
ਪਿੰਡ ਤਾਂ ਮੀਂਹ ਪਊਗਾ।
2 ਘੰਟੇ ਚ ਕੰਮ ਤਾਂ ਕਰੂਗੀ ਇਹ, ਜੇ ਹੁਣ ਤੁਸੀਂ ਕਰਨ ਲੱਗੂਗੇ।
ਲੱਗੇ ਆ ਕਰਨ ਯਾਰ ਤੇਰੇ ਭਾਜੀ ਕਿਤੇ।
ਲਈ ਜਾਂਦੇ ਤੁਸੀਂ, ਮੈਨੂੰ ਵੀ ਲਾ ਤਾ ਦੁਬਾਰੇ ਚਾਹ ਪੀਣ, ਮੈਂ ਪੀ ਕੇ ਆਇਆ ਤਾਂ ਨਾਲੇ। ਓ ਯਾਰ, ਕਿਆ ਯਾਰ, ਮਰ ਗਿਆ।
ਆਹ
ਚੱਲ ਕੋਈ ਨਹੀਂ। ਕਿੰਨੇ ਅੱਜ ਪਹਿਲਾਂ ਤਾਂ ਨਾ ਨੁੱਕਰ ਜੀ ਕਰ ਦਿੱਤਾ ਸੀ, ਪਹਿਲਾਂ ਕਰ ਦਿੱਤਾ ਨਾ ਨੁੱਕਰ ਜੀ, ਫਿਰ ਮੈਂ ਸਹੁੰ ਹੀ ਐਸੇ ਬੰਦੇ ਦੀ ਪਾਤੀ, ਨਾ ਕਰੇ ਨਹੀਂ ਹੋਈ। ਬੁੱਝ ਫਿਰ
ਇਹਦੇ ਤਾਂ ਕੁੱਤ ਵੀ ਨਹੀਂ ਹੁੰਦੀ।
ਰੋਟੀ ਕਿਵੇਂ ਖਾਂਦਾ ਫਿਰ ਇਹ?
ਹੈ ਰੋਟੀ ਤਾਂ
ਰੋਟੀ ਕਿਵੇਂ ਖਾਂਦਾ?
ਨਾ ਬੁੱਝ ਫਿਰ ਕਿਹਦੀ ਸਹੁੰ ਪਾਈ ਤੀ ਮੈਂ?
ਜਿਵੇਂ ਖਾਣੀ।
ਰੋਟੀ
ਸਹੁੰ ਦੱਸ ਪਹਿਲਾਂ ਕਿਹਦੀ ਪਾਈ ਤੀ?
ਜਿਹੜਾ ਰੋਟੀ ਪਕਾਉਂਦਾ ਹੈ।
ਨਾ ਮੈਂ
ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾ।
ਉਹਦਾ ਨਹੀਂ, ਕਹਿੰਦਾ ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲਈ।
ਹਾਂ,
ਆਹੋ, ਹੁਣ ਸਪਰੇਅ ਕਰਾ ਕੇ ਸਾਲੀ ਜਾਨ ਕੱਢ ਲਓ। ਕੋਈ ਗੱਲ ਨੀ।
ਦਾੜੀ ਦਾੜੀ ਕਾਲੀ ਕਰਾਉਣ ਗਿਆ ਤਾ।
ਚੱਲ ਕੋਈ ਨੀ। ਉਹ ਆਪਾਂ ਸੁਣ ਲੈ,
ਦਾੜੀ ਦਾ ਫਿਰ ਮੈਂ ਨਾਈ ਨੂੰ ਕਹਿ ਤਾ, ਮੈਂ ਸਪਰੇਅ ਕਰਨੇ
ਮੈਂ ਸਪਰੇਅ ਲਿਆਂਦੀ ਵੀ ਆ ਘਰਾਂ, ਕਾਲੀ ਕਾਲੀ ਸਪਰੇਅ ਲਿਆਂਦੀ ਵੀ।
ਅਗਸਤ ਆਪਾਂ ਨੇ ਅਗਸਤ ਦੇ ਅਖੀਰਲੇ ਹਫ਼ਤੇ 'ਚ ਮਸ਼ੀਨਾਂ ਖੋਲ੍ਹਣੀਆਂ, ਠੀਕ ਹੈ ਨਾ?
ਇਹ ਕਿ ਡਰਾਈ ਜਾਂਦਾ,
ਸੁਣ ਲੈ, ਪਤਾ ਕੀ
ਅਖੀਰਲੇ ਹਫਤੇ ਨਹੀਂ।
ਇਹ ਕਿ ਡਰਾਈ ਜਾਂਦਾ ਜਿਹੜਾ ਮਾੜਾ
ਹਾਂ,
ਤੇ ਆਪਾਂ ਨੇ ਉਹ ਦਿਨਾਂ ਦੇ ਵਿੱਚ ਨਾਲ ਤਾਂ ਆਪਣੀਆਂ ਅਖੀਰਲੀਆਂ ਸਪਰੇਹਾਂ ਚੱਲਣਗੀਆਂ।
ਮੋਟਾ ਕੰਮ ਘਟਦਾ ਹੈ।
ਉਹ ਭਾਈ ਸਤੰਬਰ ਚ ਖੋਲਾਂਗੇ ਮਸ਼ੀਨਾਂ,
ਅਗਸਤ ਦਾ ਅਖੀਰਲਾ ਹਫ਼ਤਾ।
ਉਹ ਰਹਿਣ ਦੋ, ਕਣਕ ਚ ਖੋਲ ਲਾਂਗੇ ਜੀ, ਜੇਕਣੀ ਚਲਾ ਲਓ।
ਅਖੀਰਲਾ ਹਫ਼ਤਾ। ਹੋਰ
ਕਹਿੰਦਾ ਨਵੀਂ ਦਾ ਕੀ ਕਰਨਾ, ਥ੍ਰੈਸ਼ਰੇ ਬਦਲੀ ਕਰਨਾ, ਮੈਂ ਐਲੀਵੇਟਰ ਤੋਂ ਉਤਰਨ ਗਈ ਕਾਈ ਕਿਵੇਂ ਕੱਢ ਲੇਗਾ ਤੂੰ ਉਹਦਾ?
ਜਿਵੇਂ ਮਰਜ਼ੀ ਕਰ ਲਵੇ, ਕਿਆ ਬੰਦ ਕਰ ਲੈ ਆਪਣਾ ਬਦਲੀ।
ਕਰ ਲੂੰਗਾ ਮੈਂ, ਕਰ ਦੂੰਗਾ ਮੈਂ,
ਆਪਦੀਆਂ ਆਪਦੀਆਂ ਮਸ਼ੀਨਾਂ ਦੇ ਦੇਣੀ ਭਾਈ ਤੁਸੀਂ ਆਪਣੇ ਨਾਲ।
ਹਾਂ ਹਾਂ, ਆਪਣੇ ਆਪਣੇ ਕਰ ਲਓ ਭਾਈ।
ਹਾਂ,
ਕਰ ਲੂੰਗਾ ਮੈਂ ਤਾਂ ਅੱਜੇ ਸਾਲੀ ਦਾ ਥ੍ਰੈਸ਼ਰ ਬਦਲ ਦੇਣਾ, ਪਰਾਂ ਛੱਡ ਚ ਖੜੀ ਆ।
ਉਹ ਤਾਂ ਖੜੀ ਵੀ ਮੁਰੀ ਹੈ ਨਾਲੇ।
ਹਾਂ,
ਇੱਥੇ ਤੂੰ ਥ੍ਰੈਸ਼ਰ ਨਹੀਂ ਬਦਲੀ ਕਰ ਸਕਦਾ ਉਹਦਾ,
ਤੇਰੀ ਮਸ਼ੀਨ ਤੁਰ ਨਹੀਂ ਸਕਦੀ ਸਾਤੇ ਬਿਨਾਂ ਪੁੱਛੇ, ਡਿੱਗ ਨਹੀਂ ਪੜ ਸਕਦੀ, ਸ਼ਰਤ ਲਾ ਲਾ ਨਹੀਂ ਫਿਰ।
ਡਿੰਗ ਨਹੀਂ ਪੜ ਸਕਦੀ ਉਹ।
ਕੋ ਪਟਾ ਦੂੰਗਾ।
ਉਹਦਾ ਐਕਸਲ ਦਿੱਤਾ ਵਾ ਕਿਸੇ ਨੂੰ, ਉਹਦਾ ਧਾਰਾ ਗਿਆ ਵਾ ਐਕਸਲ ਆਪਣਾ।
ਅੱਛਾ, ਫੇਰ ਤਾਂ ਚੱਲ ਕੋਈ ਗੱਲ ਨਹੀਂ।
ਹਾਂ।
ਹਾਂ, ਦਸ਼ਮੇਸ਼ ਕਮੈਨ ਚ ਗਿਆ ਵਾ ਉਹ ਐਕਸਲ।
ਅਜੇ ਅਜੇ ਸਾਡੀਆਂ ਮਸ਼ੀਨਾਂ ਦਾ ਐਕਸਲ ਤੂੰ ਕੱਢ ਲੈ ਜਾਊਗਾ, ਫਿਰ ਵੀ ਤੁਰ ਪੈਣਗੀਆਂ।
ਚਲੋ ਖੈਰ, ਬਾਕੀ ਹੁਣ ਲੱਗਿਆ ਜੀ ਸਪਰੇਅ ਕਰਨ, ਟੀ ਟਾਈਮ ਚੱਲ ਰਿਹਾ ਤੇ ਚਾਹਾਂ ਪੀ ਕੇ ਕਾਇਮ ਹੋ ਕੇ ਲੱਗ ਜਾਣਾ। ਖੇਤ ਸੁੱਕੇ ਆਪਣੇ ਐਨ, ਜਣੀ ਬਹੁਤਾ ਪੈਰ ਦੀ ਗਰਮ ਜੀ ਨਹੀਂ ਹੈਗੀ। ਬੱਟਾਂ ਦੇਖੋ ਕਿਆ ਸੋਹਣੀਆਂ ਬਣਾਈਆਂ ਪਈਆਂ ਆ ਭਾਈ, ਚ ਇਹਦੇ ਚ ਪੰਪ ਲਾ ਦੇਣਾ ਸੀ ਨੇ ਸਪਰੇਅ ਦਾ ਵੀ। ਰਹਿਣ ਦੋ। ਲਓ ਜੀ, ਬਾਟਾਂ ਪੈ ਗਈਆਂ ਸਾਨੂੰ ਪੂਰੀਆਂ 2 ਕਿੱਲੇ ਦੀਆਂ।
ਲੰਬਾਈ 2 ਕਿੱਲਿਆਂ ਦੀ। ਚੱਲ ਵੀ ਪੁੱਤਰਾ।
ਬਸ ਆ 2 ਕਿੱਲਿਆਂ ਦੀ ਆਪਾਂ ਨੇ ਪਰਾਂ ਨੂੰ ਬਾਟ ਖਿੱਚ ਦੇਣੀ। ਇਹ ਚਾਹ ਹੈਗੇ ਆ ਟਾਮੇ ਟਾਮੇ ਜੀ, ਪਰ ਆ ਥੱਲੇ ਖਾਸਾ ਇਹਦੇ ਹੋ ਰਿਹਾ ਦੂਆ ਨਾ ਪਿਆਜੀ ਬੂਟੀ ਜੀ, ਉਹ ਰਗੜਨੀ।
ਹਾਂ, ਚੱਲ ਕੋਈ ਨਾ,
ਤੇ ਇੱਕ ਇੱਧਰ ਆ ਪੱਤਾ ਲਪੇਟ ਬੇਲੀ, ਇਹਨੂੰ ਕਰਨਾ ਕਾਬੂ। ਹਾਂ ਦੇਖੋ ਸਾਡੇ ਕੁਈਆਂ ਬਈ 2-2 ਕਿੱਲਿਆਂ ਪਰ ਕੁਈਆਂ ਸਾਡੇ ਇੱਧਰ।
ਠੀਕ ਆ, ਵਧੀਆ ਗੱਲ ਆ ਯਾਰ। ਉਹ ਆ ਜਾ।
ਇਹ ਚਾਚਾ ਜੀਰੀ ਆਪਣੀ ਸਭ ਤੋਂ ਬਾਅਦ ਚ ਵੱਢ ਹੋਣੀ ਇੱਧਰੋਂ।
ਹਾਂ,
ਆ ਕਿਤੇ ਕਿਤੇ ਤਾਂ ਬਹੁਤ ਹੈ।
ਉਰੇ ਤੱਕ ਤਾਂ ਮਾਰਦਾ, ਉਹ ਬੂਝੇ ਦੋ ਛੱਡਤੇ।
ਉਹਨਾਂ ਪਰ ਵੱਜੀ ਹੋਈ ਹੈ।
ਉਹ ਮਾਰਦੇ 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 ਰਹਿ ਗਏ ਉਹ, ਮੈਂ ਦੇਖ ਲਏ ਤੇ।
ਭਾਫ ਜੀ ਤਾਂ ਪੱਕੀ ਹੈ।
ਆਮ ਵੱਜੀ ਭਾਫ, ਕੁਛ ਨਹੀਂ ਵੱਜਿਆ ਉਹਨਾਂ ਦਾ।
450, 500 RPM ਤੇ ਚੱਲ ਰਿਹਾ ਟਰੈਕਟਰ। ਇਹਦਾ ਇੰਨੇ ਕੁ ਪਰੇ ਪ੍ਰੈਸ਼ਰ ਸੈੱਟ ਕਰਿਆ ਵਾ ਹੁਣ ਅਸੀਂ, ਤਾਂ ਹੀ ਉਹਦੇ ਹਿਸਾਬ ਨਾਲ ਵੀ ਚੱਲ ਆਹ ਟਰੈਕਟਰ ਸਭ ਤੋਂ ਲੋ ਆਰਪੀ ਉਹਦੇ ਚ ਹੈਗਾ, ਉਹ ਹਿਸਾਬ ਨਾਲ ਫਿਰ ਪ੍ਰੈਸ਼ਰ ਇਹਦਾ ਸੈੱਟ ਕਰ ਹੋ ਜਾਂਦਾ ਇਹ ਤੋਂ। ਠੀਕ ਹੈ ਜੀ। ਤੇ ਚਾਰਲੀ ਦਾ ਰੀਜਨਲ ਹੈ ਇਹ, ਜਿੰਨਾ ਵੀ ਹੈ ਸਾਰਾ ਸਾਟਾਪਨ ਆ ਵੀ ਇਹਦਾ ਕੰਪਰੈਸ਼ਰ। ਜ਼ਿਆਦਾਤਰ ਪਿਸਟਨ ਰਗੜ ਹੋਣ ਕਰਕੇ ਨਾ ਕੀ ਕਰਦੇ ਆ ਜ਼ਿਮੀਂਦਾਰ, ਕਢਾ ਕੇ ਨਵਾਂ ਲਵਾ ਦਿੰਦੇ ਆ। ਜਾਂ ਮਤਲਬ ਇਹਦੀ ਜੇ ਇਹਦੀ ਰਿਪੇਅਰ ਵੀ ਮਹਿੰਗੀ ਹੈ ਤਾਂ ਇਹਦੀ ਲਾਈਫ ਵੀ ਜ਼ਿਆਦਾ ਉਹਦੇ ਨਾਲੋਂ। ਇਹਦਾ ਗਰੀਸ ਗਰੂਸ ਟਾਈਮ ਨਾਲ ਹੋਈ ਜਾਵੇ ਨਾ, ਇਹ ਕੰਪਰੈਸ਼ਰ ਜਿੰਨਾ ਨਾ ਤਾਂ ਕੋਈ ਕੰਪਰੈਸ਼ਰ ਉਹ ਬਣਾਉਂਦਾ, ਪ੍ਰੈਸ਼ਰ ਬਣਾਉਂਦਾ। ਐ ਤਾਂ ਬਹੁਤ ਕੰਪਨੀ ਦੇ ਤੋਂ ਉੱਪਰ ਵੀ ਪਏ ਆ, ਪਰ ਇਹਨਾਂ ਦਾ ਹੁੰਦਾ ਵੀ ਪਰ ਮਿੰਟ ਦੇ ਹਿਸਾਬ ਨਾਲ ਕਿੰਨੇ ਲੀਟਰ ਕੱਢਣਾ ਹੁੰਦਾ ਇਹਨਾਂ ਨੇ। ਡਬਲ ਬੈਲਟ ਹੈ। ਤੇ ਉਸ ਤੋਂ ਬਾਅਦ ਆਪਣੇ ਆਪੇ ਆ ਜਿਹੜੇ ਸਿਸਟਮ ਆ, ਬੜਾ ਆਨੰਦ ਆ ਬਈ ਇਹਨਾਂ ਦਾ, ਜਿਹੜੇ ਆਪਣੇ ਆਪ ਇਹ ਇਕੱਠਾ ਕਰੀ ਜਾਂਦੇ ਨੇ। ਪਿੱਛੇ ਜਿਹੜਾ ਉਹ ਪੈਰ ਨਾਲ ਪੁਸ਼ ਕਰੋ, ਆਪਣੇ ਆਪ ਇੱਧਰ ਕਰੇ ਉੱਧਰ ਰੋਟੇਸ਼ਨ। ਪੈਪ ਛੋਟਾ ਕਰਤਾ ਤਾਂ ਪਰ ਇੰਨਾ ਕੁ ਬਹੁਤ ਆ ਸਾਨੂੰ, ਹੁਣ 3 ਕੁ ਕਿੱਲਿਆਂ ਦਾ ਵਾਧੂ ਹੈ। ਉਹ ਲੈਂਥ ਵੀ ਸਮਰਾ ਲਿਆਉਣੀ ਹੈ ਤੇ ਉਹ ਵੀ ਲਿਆ ਕੇ ਐਡ ਆਨ ਕਰ ਦੇਣੀ ਇਹਦੇ 'ਚ। ਕਈ ਵਾਰ ਘੇਰਾ ਬੜਾ ਹੋ ਜਾਂਦਾ। ਗੋਗੀ ਨੂੰ ਲਾਇਆ ਹੁਣ ਮੈਂ, ਕੱਢਤੇ 5-6 ਕਿੱਲੇ ਤੇ ਹੁਣ ਗੋਗੀ ਨੂੰ ਫੜਾਇਆ ਪੈਪ। ਉਹ ਚੱਲ ਰਿਹਾ ਗੋਗੀ। ਨਹੀਂ, ਗੋਗੀ ਸਭ ਤੋਂ ਪਿੱਛੇ ਛੱਡਿਆ ਵਾ ਤਾਂ ਮੈਂ ਚੱਲ ਨਾਲ ਮੈਂ ਸ਼ੂਟ ਕਰ ਲਵਾਂ ਇੱਕ ਦੋ। ਬਾਕੀ ਆਪਾਂ ਨੇ ਤੇਲੇ ਦੀ ਵੀ ਸ਼ੁਰੂ ਕਰ ਦੇਣੀ ਛੇਤੀ, ਬਹੁਤਾ ਜ਼ਿਆਦਾ ਟਾਈਮ ਨਹੀਂ ਟਪਾਉਣਾ ਆਪਾਂ ਨੇ। ਰਹਿ ਗਿਆ ਤਕਰੀਬਨ 700, ਇਹਦਾ ਟੇਡਾ ਵੀ ਖੜਾ, ਇਹ 500 ਪਰ ਆ ਜਾਣਾ ਜਾਂ ਸਿੱਧਾ ਹੋਣਾ ਇਹਨੇ। ਔਰ ਇੰਨੀ ਭਾਫ ਬਣਾਉਂਦਾ ਨਾ ਇਹ, ਜਿਹੜੀਆਂ ਦੂਜੀਆਂ ਆਮ 1500 ਦੀ ਗੰਨ ਵਧੀਆ ਮਿਲ ਜਾਂਦੀ ਹੈ, ਜਿਹੜੀਆਂ ਆਪਣੀ ਦੂਜੇ ਪੰਪਾਂ ਨੂੰ ਸਪਰੇਅ ਵਾਲਿਆਂ ਲੱਗੀਆਂ ਵੀ ਹੁੰਦੀਆਂ, ਪਰ ਇਹਦੀ ਗੰਨ ਦਾ ਪ੍ਰੈਸ਼ਰ ਇਹ ਦੇਖ ਲਓ ਵੀ ਤੁਸੀਂ, ਕਿੱਲੇ ਦੀਆਂ ਪੰਜ ਫਾਂਟਾਂ ਕਰਾਉਂਦੀ ਹੈ ਇਹ ਗੰਨ, ਇੰਨੀ ਚੌੜੀ ਫਾਂਟ ਜਾਂਦੀ ਹੈ ਇਹਦੀ ਮਤਲਬ। ਕਿੰਨਾ ਨਜ਼ਾਰਾ ਇਹਦਾ ਆ ਦੱਬਿਆ ਆਪਾਂ ਨੇ ਗੇੜੇ ਘਟਾਉਣ ਦਾ ਫੁੱਲ ਚੱਕਰਾਂ 'ਚ। ਪੈਪ ਹੋ ਗਿਆ ਆ ਰਿਹਾ ਸਿੱਧਾ, ਉਹ ਦੇਖ ਲਓ ਪਿੱਛੇ ਜੀਰੀ ਦੇ ਵਿੱਚੋਂ ਹੀ ਲਿਆ ਰਿਹਾ ਖਿੱਚ ਕੇ। ਬਸ ਉਹ ਐਟਲ ਹੈ, ਬੈਲਟ ਨੂੰ ਟਾਈਟ ਕਰ ਦਿੰਦਾ, ਚੱਲ ਪੈਂਦਾ। ਵਧੀਆ ਪ੍ਰੋਜੈਕਟ ਆ ਜਣੀ ਆਹ ਆਪ ਲਾਇਆ ਅਸੀਂ ਨੇ, ਕਿਉਂਕਿ ਇੱਥੇ ਫੜਨ ਨੂੰ ਫਿਰ ਲੱਤ ਵਜਨ ਨਹੀਂ ਆਉਂਦਾ ਆਏ, ਫਿਰ ਲੱਤ ਪਰ ਤਾਂ ਹੀ ਮਤਲਬ ਥੱਲੇ ਨਾ ਉਹ ਸਟੈਂਡ ਤਾਂ ਹੀ ਦੱਬ ਹੁੰਦਾ ਉਹ, ਫਿਰ ਤਾਂ ਹੀ ਇਹ ਆਪਣਾ ਪ੍ਰੋਪਰ ਵਰਕ ਕਰਦਾ।
ਲੱਗ ਗਿਆ ਕੰਮ ਨੇੜੇ ਬਸ। ਬਾਕੀ ਹੁਣ ਸਵੇਰੇ ਕਰਾਂਗੇ, ਅੱਜ ਕੱਢਤੇ 8-9 ਕਿੱਲੇ। ਤੇ ਲੋ ਐਨ ਤੈਅ ਬਣਾਉਂਦਾ ਜਾਂਦਾ ਨਾਲੇ ਵਿੱਚ ਵੀ, ਐ ਨਹੀਂ ਆ ਵੀ ਉੱਪਰ ਥੱਲੇ ਪੈਪ ਹੋ ਜਾਊਗਾ।
ਖਿੱਚਦਾ ਖਿੱਚਦਾ ਕਾਹਨੂੰ ਹੁੰਦਾ ਹੈ?
ਕਾਹਦਾ ਜਿਹੜਾ ਬੰਦਾ ਹੈ ਤਾਂ ਇੱਕ।
ਹਾਂ
ਹਾਂ
ਹਾਂ ਹਾਂ।
ਚੱਲ ਕੋਈ ਨਾ।
ਅੱਛਾ, ਜਿਹੜਾ ਦੂਆ ਕਵਾੜ ਆ ਬੱਟਾ ਬੁੱਟਾ ਵਾਲਾ, ਇਹਨੂੰ ਵੀ ਕਰ ਦੂ ਗੋਲ ਇਹ। ਕਿਹੜੀ ਕਿਹੜੀ ਦਵਾਈ ਪਾਈ ਤੀ ਅੱਜ?
ਹਾਂ ਹਾਂ, 240 ਯਾਰ ਨੋਮਨੀ ਗੋਲਡ ਹੈ।
ਨੋਮਨੀ ਗੋਲਡ ਦੋ ਪਾਈਆਂ।
ਤੇਰਾ ਮੜਾ ਜਾ ਡਾਲ ਪਰ ਕਰ ਦਈਏ ਪੈਪ।
ਪਰਾਂ ਨੂੰ ਇਹ ਰੱਖ ਜਿਆਦਾ ਬਾਂਹ ਉਧਰ ਨੂੰ,
ਢਿੱਡ 'ਚ ਜਾ ਕੇ ਰੱਖੀ ਓਏ। ਉਹ
ਥੋੜਾ ਥੱਲੇ ਰੱਖ ਪ੍ਰੈਸ਼ਰ ਨੂੰ।
ਚੱਲ ਚੱਲ ਚੱਲ।
ਰੁਕ ਜਾ, ਅੱਛਾ ਰੁਕ ਜਾ। ਕਹਿੰਦਾ ਲੋ ਵੀ ਮਿੱਤਰੋ, ਕੰਮ ਨਵੇੜਤਾ ਕਹਿੰਦਾ ਅਸੀਂ ਨੇ। ਹੁਣ ਆਹ ਦਵਾਈ ਰੱਖ ਲੈਣੀ, ਕੱਲ ਨੂੰ ਚਲਾ ਦੇਣਾ ਫੇਰ ਆਪਾਂ ਨੇ ਬੱਬੂ ਘੱਟ, ਠੀਕ ਆ। ਕਹਿੰਦਾ ਲੋ ਵੀ ਮਿੱਤਰੋ, ਕਹਿੰਦਾ ਖੜਾ ਜਮਦੂਤ ਦਾ ਝੋਟਾ। ਇਹ ਵੀ ਬੰਦਾ ਪੱਕਾ ਫੈਨ ਆ ਉਹਦਾ। ਨਾਮ ਕੀ ਆ ਉਹਦਾ? ਨਾਮ ਨਹੀਂ ਪਤਾ, ਪਰ ਉਹ ਬੰਦੇ ਦੀ ਫੋਟੋ ਬਣਾ ਦੂਗਾ ਜ਼ਰੂਰ ਉਹਦੀ।
ਸ਼ੇਅਰ ਬਹੁਤ ਕਰਦੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹੋਰ ਸੁਣਾ ਰਾਜਦੀਪ, ਚੱਲ ਪਿਆ ਡਿਊਟੀ?